ਖੇਡਾਂ ਦੇ ਵਿੱਚ ਨਾਮਣਾ ਖੱਟਣ ਵਾਲੇ ਚਾਰ ਖਿਡਾਰੀਆਂ ਨੂੰ ਖੇਡ ਰਤਨ ਅਤੇ ਵੱਡੀ ਜਿਹੜੀ ਹੈ ਬੱਤੀ ਖਿਡਾਰੀਆਂ ਨੂੰ ਅਰਜੁਨ ਅਵਾਰਡ ਦੇ ਨਾਲ ਨਵਾਜਿਆ ਜਾਵੇਗਾ। ਇਹਨਾਂ ਦੇ ਵਿੱਚੋਂ ਇੱਕ ਹਨ ਜਲੰਧਰ ਦੇ ਹਾਕੀ ਓਲੰਪੀਅਨ ਸੁਖਜੀਤ। ਸੁਖਜੀਤ ਜਲੰਧਰ ਦੇ ਨਿਊ ਗਣੇਸ਼ ਨਗਰ ਇਲਾਕੇ ਦੇ ਵਿੱਚ ਰਹਿਣ ਵਾਲੇ ਨੇ। ਦੱਸਦੇ ਕਿ ਜਦੋਂ ਉਹਨਾਂ ਦਾ ਨਾਮ ਜਿਹੜਾ ਹੈ ਅਰਜੁਨ ਅਵਾਰਡ ਦੀ ਲਿਸਟ ਦੇ ਵਿੱਚ ਆਇਆ ਤਾਂ ਉਹਨਾਂ ਦੇ ਮਾਪਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਮਾਪੇ ਇੱਕ ਦੂਜੇ ਨੂੰ ਮਿਠਾਈਆਂ ਖਵਾ ਕੇ ਖੁਸ਼ੀਆਂ ਮਨਾਉਂਦੇ ਹੋਏ ਨਜ਼ਰ ਆਏ। ਸੁਖਜੀਤ ਦੇ ਪਿਤਾ ਖੁਦ ਵੀ ਹਾਕੀ ਖੇਡਦੇ ਰਹੇ ਹਨ ਅਤੇ ਉਹਨਾਂ ਦੀ ਵੀ ਜਿਹੜੀ ਸੁਖਜੀਤ ਨੂੰ ਹਾਕੀ ਖੇਡਣ ਦੇ ਲਈ ਪ੍ਰੇਰਿਤ ਕੀਤਾ ਸੀ। ਸੁਖਜੀਤ ਦੇ ਮਾਪੇ ਵੀ ਉਸ ਦੇ ਲਈ ਉਪਲਬਧੀ ਦੇ ਕਾਰਨ ਪੱਬਾਂ ਭਾਰ ਹਨ।
ਅਜੀਤ ਸਿੰਘ ਜੀ, ਅੱਜ ਬਹੁਤ ਬਹੁਤ ਪਹਿਲੇ ਤੇ ਵਧਾਈ ਸੁਖਜੀਤ ਨੂੰ ਅਰਜੁਨ ਅਵਾਰਡ ਲਈ ਅਨਾਉਂਸ ਕੀਤਾ ਗਿਆ। ਕਿੱਦਾਂ ਲੱਗਦਾ ਹੈ? ਪਹਿਲੇ ਤੇ ਸਭ ਤੋਂ ਪਹਿਲੇ ਰਿਐਕਸ਼ਨ ਕਿ ਘਰ 'ਚ ਕੀ ਮਾਹੌਲ ਹੈ, ਕਿੱਦਾਂ ਲੱਗ ਰਿਹਾ ਹੈ, ਬੱਚੇ ਨਾਲ ਗੱਲ ਹੋਈ?
ਬਿਲਕੁਲ ਸਰ, ਬਿਲਕੁਲ। ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਨਵੇਂ ਸਾਲ ਦੀ। ਤੇ ਜਦੋਂ ਮੈਨੂੰ ਅੱਜ ਪਤਾ ਲੱਗਾ, ਮੈਨੂੰ ਫੋਨ ਆਇਆ ਕਿ ਤੁਹਾਡੇ ਬੇਟੇ ਨੂੰ ਜਿਹੜਾ ਵਾ ਅਰਜੁਨ ਅਵਾਰਡ ਮਿਲਣ ਜਾ ਰਿਹਾ ਹੈ, ਤੇ ਮੈਨੂੰ ਬੜੀ ਖੁਸ਼ੀ ਦੀ ਮੇਰੇ ਇੱਕ ਲਹਿਰ ਜਾਗੀ। ਤੇ ਉਸ ਤੋਂ ਬਾਅਦ ਵੀਹ ਮਿੰਟ ਬਾਅਦ ਸੁਖਜੀਤ ਦਾ ਫੋਨ ਆ ਜਾਂਦਾ ਆਪਣੇ ਰੌਣਕ ਤੋਂ, ਜਿੱਥੇ ਐਚ ਆਈ ਐਲ ਲੀਗ ਹੋ ਰਹੀ ਹੈ। ਤੇ ਸੁਖਜੀਤ ਨੂੰ ਮੈਂ ਜਦੋਂ ਫੋਨ ਉਠਾਇਆ ਮੈਂ ਸੁਖਜੀਤ ਦਾ, ਤੇ ਮੈਂ ਕਿਹਾ ਬੇਟਾ ਤੈਨੂੰ ਬਹੁਤ ਬਹੁਤ ਮੁਬਾਰਕਾਂ। ਕਹਿੰਦੇ ਸ਼ਾਇਦ ਤੁਹਾਨੂੰ ਪਤਾ ਲੱਗ ਚੁੱਕਾ। ਹਾਂਜੀ ਹਾਂਜੀ। ਮੈਂ ਕਿਹਾ ਬੇਟਾ ਮੈਨੂੰ ਪਹਿਲਾਂ ਹੀ ਫੋਨ ਆ ਗਿਆ ਸੀਗਾ। ਕਹਿੰਦੇ ਹਾਂਜੀ ਡੈਡੀ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਕਹਿੰਦੇ ਇਹ ਵੀ ਬਹੁਤ ਵੱਡੀ ਅਚੀਵਮੈਂਟ ਹੈ ਮੇਰੇ ਵਾਸਤੇ ਕਿ ਜਿੱਦਾਂ ਪਹਿਲਾਂ ਮੈਂ ਹਾਕੀ ਦੇ ਵਿੱਚ ਛੋਟੀ ਉਮਰ ਤੋਂ ਲੈ ਕੇ ਤੇ ਜਿੱਥੇ ਜਿੱਥੇ ਵੀ ਮੇਰਾ ਹਾਕੀ ਦਾ ਸਫ਼ਰ ਰਿਹਾ, ਉਸ ਤੋਂ ਬਾਅਦ ਮੈਂ ਹੁਣ ਦੇਸ਼ ਵਾਸਤੇ ਮਤਲਬ ਕਿ ਖੇਡ ਰਿਹਾ ਔਰ ਦੇਸ਼ ਦੇ ਨਾਲ ਪਹਿਲਾ ਹੀ ਮਤਲਬ ਕਿ ਮੇਜਰ ਟੂਰਨਾਮੈਂਟ ਸੀਗਾ ਵਰਲਡ ਕੱਪ, ਵਰਲਡ ਕੱਪ ਖੇਲਿਆ ਜੀ। ਵਰਲਡ ਕੱਪ ਤੋਂ ਬਾਅਦ ਏਸ਼ੀਅਨ ਗੇਮਜ਼ ਖੇਲੇ, ਉਹਦੇ ਵਿੱਚੋਂ ਗੋਲਡ ਮੈਡਲ, ਫਿਰ ਏਸ਼ੀਅਨ ਚੈਂਪੀਅਨ ਟਰੋਫੀ ਦੇ ਵਿੱਚੋਂ ਵੀਹ ਸੌ ਤੇਈ ਔਰ ਵੀਹ ਸੌ ਚੌਵੀ ਦੇ ਵਿੱਚ ਗੋਲਡ ਮੈਡਲ, ਤੇ ਪੈਰਿਸ ਓਲੰਪਿਕਸ ਵੀਹ ਸੌ ਵੀਹ ਦੇ, ਆਪਣੇ ਚੌਵੀ ਦੇ ਵਿੱਚ ਇਹ ਜਿਹੜਾ ਬ੍ਰੌਂਜ਼ ਮੈਡਲ ਲੈ ਕੇ ਭਾਰਤੀ ਹਾਕੀ ਟੀਮ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਤੇ ਉਹਦੇ ਵਿੱਚੋਂ ਆਪਣੇ ਪਲੇਅਰ ਸੀਗੇ ਦਸ ਪਲੇਅਰ, ਦਸਾਂ ਪਲੇਅਰਾਂ ਦੇ ਵਿੱਚ ਬੇਟਾ ਸੁਖਜੀਤ ਜੋ ਹੈ ਇਸ ਵੇਲੇ ਮਤਲਬ ਕਿ ਦੇਸ਼ ਦਾ ਬੇਟਾ ਵਾ। ਇਹ ਸਾਰੇ ਦੇਸ਼ ਦੇ ਬੇਟੇ ਨੇ ਜੋ ਦੇਸ਼ ਨੂੰ ਮਤਲਬ ਕਿ ਰਿਪਰੈਜ਼ੈਂਟ ਕਰ ਰਹੇ ਨੇ, ਇੰਡੀਆ ਹਾਕੀ ਟੀਮ ਨੂੰ ਕਰ ਰਹੇ ਨੇ। ਤੇ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਲੰਧਰ ਦੇ ਜਿਹੜੇ ਜਿਹੜੇ ਪੰਜ ਛੇ ਖਿਡਾਰੀ ਨੇ ਭਾਰਤੀ ਹਾਕੀ ਟੀਮ ਦੇ ਵਿੱਚ ਨੇ, ਤੇ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਵਾ ਇਹ ਚਾਰ ਪੰਜ ਪਲੇਅਰ ਜਿਨ੍ਹਾਂ ਨੂੰ ਅਰਜੁਨਾ ਅਵਾਰਡ ਮਿਲ ਜਾ ਰਹੇ, ਬਾਕੀ ਵੀ ਪਲੇਅਰਸ ਹੈਗੇ ਨੇ ਜਿਨ੍ਹਾਂ ਨੂੰ ਹੋਰ ਵੀ ਅਵਾਰਡ ਮਿਲਣੇ ਨੇ।
ਬਹੁਤ ਖੁਸ਼ੀ ਆ, ਵਿਆਹ ਜਿੰਨਾ ਮਾਹੌਲ ਆ। ਅੱਜ ਜਦੋਂ ਸੁਖਜੀਤ ਨੇ ਦੱਸਿਆ ਆਪਣੇ ਪਾਪਾ ਨੂੰ ਵੀ ਮੈਨੂੰ ਅਰਜਨ ਅਵਾਰਡ ਮਿਲਣ ਜਾ ਰਿਹਾ ਵਾ, ਤੇ ਬਹੁਤ ਖੁਸ਼ੀ ਆ। ਹਜੇ ਰਿਸ਼ਤੇਦਾਰਾਂ ਨੂੰ ਤਾਂ ਹੁਣ ਰਾਤ ਨੂੰ ਟੀਵੀਆਂ ਤੇ ਸਵੇਰੇ ਦੇਖਣਗੇ ਤੇ ਫਿਰ ਵਧਾਈਆਂ ਆਉਣਗੀਆਂ। ਉੱਦਾਂ ਆਂਢ ਗੁਆਂਢ ਨੂੰ ਮੈਂ ਪਹਿਲਾਂ ਹੀ ਦੱਸ ਦਿੱਤਾ ਵਾ। ਹਾਂਜੀ, ਤੇ ਬਹੁਤ ਖੁਸ਼ੀ ਆ।
ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ।
ਜਦੋਂ ਬਚਪਨ 'ਚ ਖੇਡਦਾ ਸੀ ਹਾਕੀ, ਕਿੱਦਾਂ ਲੱਗਦਾ ਸੀ?
ਹਾਂਜੀ।
ਆਮ ਤੌਰ ਤੇ ਲੋਕੀ ਇਹ ਕਹਿੰਦੇ ਆ ਕਿ ਯਾਰ ਬੱਚੇ ਨੂੰ ਪੜ੍ਹਾ ਲਓ, ਗੇਮਾਂ 'ਚ ਕੀ ਪਾਉਣਾ, ਗੇਮਾਂ 'ਚ ਪਤਾ ਨਹੀਂ ਅੱਗੇ ਵਧੂਗਾ ਕਿ ਨਹੀਂ ਵਧੂਗਾ, ਖੇਡਿਆ ਜਾਊਗਾ ਕਿ ਨਹੀਂ ਖੇਡਿਆ ਜਾਊਗਾ। ਕਿੱਦਾਂ ਅੱਜ ਲੱਗਦਾ ਹੈ ਕਿ ਹਾਂ ਠੀਕ ਹੈ, ਉਸ ਟਾਈਮ ਦੇ ਉੱਤੇ ਮਾਂ ਪਿਓ ਵੀ ਕਹਿੰਦੇ ਨੇ ਕਿ ਹਾਂ ਪੜ੍ਹਾਈ ਵੱਲ ਧਿਆਨ ਦੇ, ਕਿਤੇ ਨੌਕਰੀ ਕਰ ਲਏਗਾ ਚੰਗੀ, ਤੇ ਅੱਜ ਕਿੱਦਾਂ ਲੱਗਦਾ ਹੈ ਉਹ ਰਸਤਾ ਜਿਹੜਾ ਵਾ ਇੱਥੇ ਤੱਕ ਪਹੁੰਚ ਗਿਆ?
ਹਾਂਜੀ, ਉਹਨਾਂ ਦੇ ਪਾਪਾ ਹਾਂਜੀ, ਮੈਂ ਇਹਨਾਂ ਦੇ ਪਾਪਾ ਨੂੰ ਕਹਿੰਦੀ ਹੁੰਦੀ ਸੀ ਵੀ ਸੁਖਜੀਤ ਨੂੰ ਜਦੋਂ ਚੰਡੀਗੜ੍ਹ ਪਾਇਆ ਸੀ ਨਾ ਖੇਡ ਆਪਣੇ ਉੱਥੇ ਅਕੈਡਮੀ ਦੇ ਵਿੱਚ, ਤੇ ਮੇਰੇ ਵਾਸਤੇ ਮੈਨੂੰ ਤਾਂ ਇਹੀ ਕਹਿ ਕੇ ਗਏ ਸੀਗੇ ਕਿ ਇਹਨੂੰ ਇੱਕ ਮਹੀਨੇ ਵਾਸਤੇ ਭੇਜਣਾ ਵਾ। ਤੇ ਜਦੋਂ ਉੱਥੇ ਇੱਕ ਮਹੀਨਾ ਹੋ ਗਿਆ ਤੇ ਸੁਖਜੀਤ ਘਰ ਨਹੀਂ ਆਇਆ, ਤੇ ਮੈਂ ਇਹਦੇ ਪਾਪਾ ਨੂੰ ਪੁੱਛਿਆ ਕਿ ਸੁਖਜੀਤ ਨਹੀਂ ਆਇਆ ਵੀ ਕੀ ਗੱਲ ਹੋ ਗਈ? ਕਹਿੰਦੇ ਨਹੀਂ, ਹੁਣ ਉਹਨੇ ਉੱਥੇ ਉੱਥੇ ਹੀ ਪੜ੍ਹਨਾ ਤੇ ਉੱਥੇ ਹੀ ਖੇਡਣਾ ਵਾ। ਤੇ ਅੱਜ ਮੈਨੂੰ ਪਤਾ ਲੱਗਾ ਕਿ ਸੁਖਜੀਤ ਦੀ ਪੜ੍ਹਾਈ ਦਾ ਤੇ ਗੇਮ ਦਾ ਵੀ ਅੱਜ ਇੱਥੋਂ ਤੱਕ ਪਹੁੰਚ ਗਿਆ ਸੁਖਜੀਤ। ਹਾਂਜੀ, ਬਹੁਤ।